ਇੱਕ ਬਹੁਤ ਹੀ ਸ਼ਰਮਨਾਕ ਕਰਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਗੁਰੂ ਘਰ ਦੇ ਅੰਦਰ ਦਾਖਲ ਹੋ ਕੇ ਚੋਰਾਂ ਦੇ ਵੱਲੋਂ ਗੋਲਕ ਤੋੜ ਕੇ 50,000 ਰੁਪਏ ਦੇ ਕਰੀਬ ਨਕਦੀ ਅਤੇ ਭਾਣ ਚੋਰੀ ਕਰ ਲਈ ਗਈ ਹੈ। ਥਾਣਾ ਮਾਡਲ ਟਾਊਨ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਸੀਸੀਟੀਵੀ ਵੀ ਕਬਜ਼ੇ ਵਿੱਚ ਲੈ ਲਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਗੁਰਮੇਲ ਸਿੰਘ ਇਕਬਾਲ ਸਿੰਘ ਮੁੱਖ ਸੇਵਾਦਾਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਕਿ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਗੁਰਮੇਲ ਸਿੰਘ ਅੱਜ ਸਵੇਰੇ ਜਦੋਂ ਆਪਣੀ ਨਿਤਨੇਮ ਲਈ ਆਏ ਤਾਂ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਟੁੱਟਾ ਹੋਇਆ ਸੀ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਅੰਦਰ ਜਾ ਕੇ ਦੇਖਿਆ ਤਾਂ ਗੁਰਦੁਆਰਾ ਸਾਹਿਬ ਦੀ ਗੋਲਕ ਟੁੱਟੀ ਹੋਈ ਸੀ ਅਤੇ ਅਣਪਛਾਤੇ ਚੋਰਾਂ ਨੇ ਅੰਦਰੋਂ 50,000 ਦੇ ਕਰੀਬ ਨਕਦੀ ਅਤੇ 3 ਮਹੀਨੇ ਦੇ ਚੜ੍ਹਾਵੇ ਦੀ ਭਾਨ ਚੋਰੀ ਕਰ ਲਈ ਸੀ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਰਾਤ ਪਹਿਲਾਂ 12 ਵਜੇ ਦੇ ਕਰੀਬ ਚੋਰਾਂ ਨੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਅਤੇ ਮੁੜ 1:15 ਵਜੇ ਦੇ ਕਰੀਬ ਦਾਖਲ ਹੋ ਕੇ ਲੋਹੇ ਦੀਆਂ ਸੱਬਲਾਂ ਨਾਲ ਗੋਲਕ ਤੋੜ ਕੇ ਅੰਦਰ ਨਕਦੀ ਅਤੇ ਭਾਨ ਚੋਰੀ ਕਰ ਲਈ ਸੀ। ਥਾਣਾ ਮਾਡਲ ਟਾਊਨ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਨਾਮ ਹੈ ਆਪਣਾ?
ਗੁਰਮੇਲ ਸਿੰਘ ਜੀ।
ਜਿਹੜੇ ਚੋਰੀ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਤੇ ਕਿੰਨੇ ਵਜੇ ਪਤਾ ਲੱਗਾ?
ਇਹ ਬਾਬਾ ਭਾਈ ਸਾਹਿਬ ਜੀ, ਜਿਹੜੇ ਮੈਂ 5 ਵਜੇ ਸਵੇਰੇ ਐਂਟਰ ਹੋਇਆ ਨਾ ਜੀ ਅੰਦਰ, ਤੇ ਮੈਂ ਦੇਖਿਆ ਲੋਕ ਖੁੱਲ੍ਹਾ ਹੋਇਆ, ਦੇਖਿਆ ਟੁੱਟਾ ਹੋਇਆ। ਉਸ ਵੇਲੇ ਮੈਂ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ ਤੇ ਲੋਕ ਟੁੱਟਾ ਹੋਇਆ ਹੈ ਤੇ ਗੋਲਕ ਵੀ ਤੋੜੀ ਪਈ ਸੀ। ਹਾਂਜੀ।
ਤੇ ਕੁਛ ਕੁ ਹੋਰ ਕੋਈ ਸਮਾਨ, ਕੋਈ ਭਾਨ ਭੂਨ, ਸਾਰੀ ਨਕਦੀ ਜੋ ਭਾਨ ਸਭ ਕੱਢ ਕੇ ਲੈ ਗਏ?
ਸਭ ਕੁਛ ਹਾਂਜੀ, ਲੈ ਗਏ ਜੀ।
ਇਹ ਅੱਜ ਤਾਈਂ ਪਹਿਲਾ ਮਾਮਲਾ ਉਸ ਇੱਥੇ ਗੁਰਦੁਆਰਾ ਸਾਹਿਬ 'ਚ?
ਪਹਿਲਾ ਮਾਮਲਾ, ਹਾਂਜੀ।
ਤੇ ਆਪਾਂ ਕੀ ਮੰਗ ਕਰਦੇ ਹਾਂ ਇਹਦੀ?
ਆਪਾਂ ਮੰਗ ਇਹ ਕਰਦੇ ਹਾਂ ਵੀ ਇੱਦਾਂ ਦੇ ਚੋਰਾਂ 'ਤੇ ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾਵੇ ਜੀ। ਪ੍ਰਸ਼ਾਸਨ ਜੋੜ ਕੇ ਬੇਨਤੀ ਹੈ ਜੀ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਭਾਜੀ ਇਕਬਾਲ ਸਿੰਘ ਜੀ।
ਇਹ ਕਿਹੜਾ ਏਰੀਆ ਹੈਗਾ ਇਹ?
ਇਹ ਭਾਜੀ ਪਿੱਪਲਾਂ ਵਾਲੇ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਕਲੋਨੀ ਦੇ ਵਿੱਚ ਸ਼ਹੀਦ ਬਾਬਾ ਸਿਧਾਣਾ ਜੀ ਦਾ ਨਿਵਾਸ ਹੈ, ਗੁਰਦੁਆਰਾ ਸਾਹਿਬ ਸਥਾਪਿਤ ਹੈ ਇੱਥੇ। ਇੱਥੇ ਚੋਰੀ ਹੋਈ ਹੈ ਕੱਲ੍ਹ ਰਾਤ ਤਕਰੀਬਨ 1 ਵਜੇ। ਸਾਨੂੰ ਤਾਂ ਸਵੇਰੇ 4-5 ਵਜੇ ਪਤਾ ਲੱਗਾ ਆ। 1 ਵਜੇ ਰਾਤੀ 1:15 ਦੇ ਕਰੀਬ ਚੋਰ ਆਏ ਆ ਅਤੇ 15 ਮਿੰਟਾਂ ਦੇ ਵਿੱਚ ਗੁਰੂ ਸਾਹਿਬ ਦੀ ਗੋਲਕ ਚੋਰੀ ਕਰਕੇ ਲੈ ਕੇ ਗਏ ਆ।
ਗੋਲਕ 'ਚ ਕਿੰਨੇ ਕੁ ਪੈਸੇ ਸੀਗੇ ਲਗਭਗ?
ਲਗਭਗ 50,000 ਦੇ ਕਰੀਬ ਰੁਪਈਆ ਸੀ, ਕਿਉਂਕਿ ਅਸੀਂ 3-4 ਮਹੀਨੇ ਬਾਅਦ ਗੋਲਕ ਖੋਲ੍ਹਦੇ ਹਾਂ ਅਤੇ 3-4 ਮਹੀਨੇ ਹੋ ਚੁੱਕੇ ਸੀ ਅਤੇ ਅੱਜ ਕੱਲ੍ਹ 'ਚ ਅਸੀਂ ਗੋਲਕ ਖੋਲ੍ਹਣੀ ਸੀਗੀ।
ਅਕਸਰ ਦੇਖਿਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਲੋਹੇ ਦੇ ਗੋਲਕਾਂ ਹੁੰਦੀਆਂ ਆ, ਇੱਥੇ ਲੋਹੇ ਦੀ ਹੈ ਜਾਂ ਕਾਹਦੀ ਹੈ?
ਇੱਥੇ ਭਾਜੀ ਪੁਰਾਣੀ ਪੁਰਾਤਨ ਜਿਹੜੀ ਚੱਲਦੀ ਆ ਰਹੀ ਹੈ ਲੱਕੜ ਦੀ, 15 ਸਾਲ ਤੋਂ ਪਹਿਲਾਂ ਦੀ ਇਹ ਗੋਲਕ ਇੱਥੇ ਸਥਾਪਿਤ ਆ। ਅੱਜ ਤੱਕ ਕੋਈ ਇੱਥੇ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਸੀਗੀ।
ਤੇ ਕੀ ਇਹਦੇ ਸੰਬੰਧਿਤ ਆਪਾਂ ਪੁਲਿਸ ਥਾਣੇ ਨੂੰ ਸੂਚਿਤ ਕਰਤਾ?
ਬਿਲਕੁਲ ਬਿਲਕੁਲ, ਮਾਡਲ ਟਾਊਨ ਥਾਣੇ ਨੂੰ ਸੂਚਿਤ ਕਰਤਾ, ਉਹ ਮੁਲਾਜ਼ਮ ਆ ਵੀ ਗਏ ਤਾਂ ਮੁਲਾਜ਼ਮ ਆਪਣਾ ਕਾਰਵਾਈ ਵੀ ਕਰ ਰਹੇ ਆ।
ਅੱਛਾ।
ਹਾਂਜੀ।
ਤੇ ਇਹਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਇਹਦੀ। ਇਹਦੇ ਵਿੱਚ ਦੋ ਚੋਰ ਐਂਟਰ ਕਰ ਰਹੇ ਆ ਜੀ ਅਤੇ ਆਪਣੇ ਸੱਬਲ ਦੇ ਨਾਲ ਗੋਲਕ ਨੂੰ ਆਪਣੇ ਨਿਸ਼ਾਨ ਕਰਦੇ ਪਏ ਆ, ਚੋਰੀ ਕਰਦੇ ਪਏ ਆ, ਤਾਂ ਉਹਦੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਜਾਂਦੇ ਸਾਫ਼ ਨਜ਼ਰ ਆ ਰਹੇ ਆ ਜੀ।
ਤੇ ਆਪਾਂ ਇਹਦੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਸਰ, ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੀ ਗੁਰਦੁਆਰਾ ਸਾਹਿਬ ਨਹੀਂ, ਕਿਸੇ ਵੀ ਗੁਰਦੁਆਰਾ ਸਾਹਿਬ 'ਚ ਇੱਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ, ਤਾਂ ਇਹਨਾਂ ਅਨਸਰਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ ਜੀ।
ਕਾਰਵਾਈ ਕੀਤੀ।